ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਕੱਲ੍ਹ 6635 ਯੂਨੀਅਨ ਦੇ ਨੁਮਾਇੰਦਿਆਂ ਦੇ ਨਾਲ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਜਿਹੜੇ ਸੂਬਾ ਪ੍ਰਧਾਨ ਵਿਕਰਮ ਦੇਵ ਜੀ ਦੀ ਅਗਵਾਈ ਹੇਠ 6635 ਅਧਿਆਪਕਾਂ ਨੇ ਜਿਹੜਾ ਇੱਕ ਇਕੱਠੀ ਮੀਟਿੰਗ ਜਿਹੜੀ ਉਹ ਸਿੱਖਿਆ ਵਿਭਾਗ ਦੇ ਨਾਲ ਕੀਤੀ ਗਈ। ਸੋ ਜਿਹਦੇ ਵਿੱਚ ਕਾਫੀ ਸਾਰੇ ਵਿਸ਼ੇ ਜਿਹੜੇ ਉਹ ਸ਼ਾਮਿਲ ਕੀਤੇ ਗਏ, ਕਿਹੜੇ ਕਿਹੜੇ ਮੁੱਦੇ ਸੀ ਜਿਨ੍ਹਾਂ ਦੇ ਉੱਪਰ ਗੱਲ ਕੀਤੀ ਗਈ ਅਤੇ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ, ਜਵਾਬੀ ਕਾਰਵਾਈ। ਸੋ ਉਸ ਦੇ ਸੰਬੰਧ ਵਿੱਚ ਅੱਜ ਜਿਹੜੀ ਆਪਣੀ ਅਪਡੇਟ ਹੈ, ਕਿਰਪਾ ਕਰਕੇ ਬਣੇ ਰਹੋ। ਸੋ ਕਾਫੀ ਸਾਰੀਆਂ ਗੱਲਾਂ ਨੇ ਜਿਹੜੀਆਂ ਇਹਦੇ ਵਿੱਚ ਆਪਾਂ ਕਲੀਅਰ ਕਰਾਂਗੇ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਸਵਾਲ ਵੀ ਜਿਹੜੇ ਹੋਣਗੇ, ਉਹ ਸ਼ਾਇਦ ਇਹਨਾਂ ਜਦੋਂ ਆਪਾਂ ਅਪਡੇਟ ਨੂੰ ਸਾਂਝੀ ਕਰਾਂਗੇ ਸ਼ਾਇਦ ਕਲੀਅਰ ਹੋ ਜਾਣ। ਸੋ ਬਣੇ ਰਹੋ। ਰੀਕਾਸਟ ਮੁੱਦੇ 'ਤੇ ਹੋਈ ਅੱਜ ਗੱਲ ਦੇ ਵਿੱਚ ਸਾਥੀਓ ਪੋਜ਼ੀਟਿਵ ਆਇਆ ਕਿ 3704 ਵਿੱਚੋਂ 117 ਸਾਥੀਆਂ ਦੀ ਫਾਈਲ ਆ ਗਈ ਹੈ ਅਤੇ 6635 ਦੇ 106 ਸਾਥੀਆਂ ਦੀ ਫਾਈਲ ਅਜੇ ਆਉਣੀ ਬਾਕੀ ਹੈ। ਉੱਥੇ ਹੀ 899 ਵਾਲੇ ਸਾਥੀ ਵੀ ਵਿਭਾਗ ਅਜੇ FD ਨੂੰ ਫਾਈਲ ਭੇਜਣੀ ਬਾਕੀ ਹੈ। FD ਜਿਹੜੇ 899 ਸੀ ਦੋਸਤੋ, ਉਹ ਇੰਗਲਿਸ਼ ਮਾਸਟਰ ਕੇਡਰ ਦੇ ਜਿਹੜੇ ਕਰਮਚਾਰੀ ਸੀ। ਪੰਜਾਬ ਪੇ ਸਕੇਲ ਦੇ ਸੰਬੰਧ ਜਿਨ੍ਹਾਂ ਸਾਥੀਆਂ ਦੀ ਜੱਗਾ ਸਿੰਘ ਕੇਸ ਵਿੱਚ ਤਨਖਾਹ ਜਾਰੀ ਨਹੀਂ ਹੋਈ, ਉਸ ਸੰਬੰਧੀ ਇਤਰਾਜ਼ ਜਾਰੀ ਕਰਵਾਇਆ ਗਿਆ, ਜਿਸ ਵਿੱਚ ਸਿੱਖਿਆ ਸਕੱਤਰ ਮੈਮ ਨੇ ਜਿਹੜੇ ਅਧਿਕਾਰੀਆਂ ਨੂੰ ਤੁਰੰਤ ਆਰਡਰ ਜਾਰੀ ਕਰਨ ਲਈ ਕਿਹਾ ਅਤੇ ਜੱਗਾ ਸਿੰਘ ਤੇ ਸੁਖਚੈਨ ਸਿੰਘ ਕੇਸ ਵਿੱਚ ਜਿਨ੍ਹਾਂ ਸਾਥੀਆਂ ਨੂੰ ਘੱਟ ਤਨਖਾਹ ਮਿਲ ਰਹੀ ਹੈ, ਭਾਵ 10,300 ਮਿਲ ਰਹੀ ਹੈ, ਉਸ 'ਤੇ ਇਤਰਾਜ਼ ਜਿਹੜਾ ਜਤਾਇਆ ਗਿਆ ਤੇ FD ਵੱਲੋਂ 3 ਅਕਤੂਬਰ 2025 ਨੂੰ ਜਿਹੜਾ ਅਧੂਰਾ ਪੱਤਰ ਜਾਰੀ ਕੀਤਾ ਗਿਆ, ਉਸ 'ਤੇ ਜਿਹੜਾ ਉਹ ਇਤਰਾਜ਼ ਜਤਾਇਆ ਗਿਆ। ਫਿਰ ਦੂਸਰਾ, ਚਲੋ ਇਹ ਪਰਾਲੀ ਵਾਲਾ ਮੁੱਦਾ ਨਾਲ ਇਹਨਾਂ ਨੇ ਐਡ ਕੀਤਾ ਹੋਇਆ। ਅੱਗੇ ਸੀ ਜੀ ਦੋਸਤੋ, 6635 ਦੇ ਹੁਣ ਤੱਕ ਡਿਸਪੋਜ਼ ਆਫ ਹੋਏ ਸਾਰੇ ਕੇਸਾਂ ਦੀ ਸਪੀਕਿੰਗ ਆਰਡਰ ਜਾਰੀ ਕਰਨ ਦੀ ਗੱਲ ਰੱਖੀ ਗਈ, ਜਿਸ ਦਾ ਵੀ ਹਾਂ ਪੱਖੀ ਹੁੰਗਾਰਾ ਭਰਿਆ ਗਿਆ ਤੇ ਦੇਖਣ ਦੇ ਵਿੱਚ ਆਉਣਾ ਵੀ ਉਹ ਸ਼ਾਇਦ ਅਕਤੂਬਰ ਜਾਂ ਨਵੰਬਰ ਦੇ ਲਾਸਟ ਤੱਕ ਸ਼ਾਇਦ ਉਹ ਜਿਹੜੇ ਕੇਸ ਹੈ ਡਿਸਪੋਜ਼ ਆਫ, ਸੌਰੀ ਆਪਣਾ ਆਰਡਰ ਜਿਹੜੇ ਜਾਰੀ ਹੋ ਸਕਦੇ। ਸੋ ਸਾਰੇ ਕੇਸਾਂ ਦੇ ਸਪਸ਼ਟ ਆਰਡਰ ਜਾਰੀ ਕਰਨ ਦਾ ਵੀ ਜਿਹੜਾ ਹਾਂ ਪੱਖੀ ਹੁੰਗਾਰਾ ਮਿਲਿਆ। ਸੋ ਦੋਸਤੋ, ਪਰ ਇਹ ਜਿਵੇਂ ਕਹਿ ਦਈਏ ਵੀ ਹੁਣ ਤੱਕ ਸਿਰਫ ਹੁੰਗਾਰਾ ਹੀ ਭਰਿਆ ਗਿਆ, ਅਸਲ ਵਿੱਚ ਪੱਤਰ ਜਿਹੜਾ ਕੋਈ ਜਾਰੀ ਨਹੀਂ ਕੀਤਾ ਗਿਆ, ਨਾ ਹੀ ਕੋਈ ਸਪਸ਼ਟ ਪੱਤਰ ਅਤੇ ਨਾ ਹੀ ਕੋਈ ਸਖਤ ਐਕਸ਼ਨ ਜਿਹੜਾ ਉਹ ਲਿਆ ਗਿਆ। ਤਕਰੀਬਨ ਕਿੰਨਾ ਹੀ ਸਮਾਂ ਹੋ ਗਿਆ ਧਰਨੇ ਮੁਜ਼ਾਹਰੇ ਕਰਦਿਆਂ ਨੂੰ, ਰੈਲੀਆਂ ਕਰਦਿਆਂ ਨੂੰ ਅਤੇ ਜਾਂ ਜਿਵੇਂ ਕਹਿੰਦੇ ਮੀਟਿੰਗਾਂ ਕਰਦਿਆਂ ਨੂੰ, ਪਰ ਅਜੇ ਤੱਕ ਕੋਈ ਸਪਸ਼ਟ ਜਿਹੜਾ ਪੱਤਰ ਉਹ ਜਾਰੀ ਨਹੀਂ ਹੋਇਆ। ਸੋ 2364 5994 ਦੀ ਜਿਹੜੇ ਵੇਟਿੰਗ ਲਿਸਟਾਂ ਦੀ ਜਿਹੜੀ ਗੱਲ ਹੋ ਰਹੀ ਹੈ, ਉਹਦੇ ਵਿੱਚ ਵੀ ਵੇਟਿੰਗ ਲਿਸਟਾਂ ਨੂੰ ਜਲਦ ਹੀ ਜਿਹੜਾ ਉਹ ਅਪਡੇਟ ਕਰਨ ਬਾਰੇ ਗੱਲ ਕੀਤੀ ਗਈ ਹੈ ਕਿ ਜਲਦੀ ਹੀ ਜਿਹੜੀਆਂ ਵੇਟਿੰਗ ਲਿਸਟਾਂ ਉਹ ਆ ਜਾਣਗੀਆਂ। ਸੋ ਕੋਰਟ ਦੀ ਅੱਜ ਸੁਣਵਾਈ ਦੇ ਵਿੱਚ ਜਿਹੜਾ 17 ਤਰੀਕ ਨੂੰ ਸੁਣਵਾਈ ਹੋਣੀ ਸੀ ਦੋਸਤੋ, ਉਹ ਚਾਹੇ 3704 ਦੀ ਸੀ ਚਾਹੇ 6635 ਦੀ ਸੀ, ਪੇ ਸਕੇਲ ਨਾਲ ਸੰਬੰਧਿਤ, ਉਹਦੇ ਉੱਪਰ ਅਜੇ ਕੋਈ ਫੈਸਲਾ ਨਹੀਂ ਆਇਆ ਕਿਉਂਕਿ ਜਿਹੜੇ ਜੱਜ ਸਾਹਿਬ ਸੀਗੇ ਉਹ ਸੁਣਵਾਈ ਲਈ ਨਹੀਂ ਬੈਠੇ, ਕਿਸੇ ਹੋਰ ਕੇਸ ਦੇ ਵਿੱਚ ਸੀ। ਸੋ ਜਿਸ ਕਰਕੇ ਜਿਹੜਾ 17 ਤਰੀਕ ਵਾਲੀ ਜਿਹੜੀ ਹੀਅਰਿੰਗ ਹੋਣੀ ਸੀ ਉਹਦੇ ਵਿੱਚ ਕੋਈ ਅਪਡੇਟ ਨਵੀਂ ਨਹੀਂ ਆਈ, ਸ਼ਾਇਦ ਨਵੰਬਰ ਦੇ ਵਿੱਚ ਇਹ ਚਲੀ ਜਾਵੇ। ਸੋ ਰਹੀ ਗੱਲ ਦੋਸਤੋ 6635, ਜਿਸ ਤਰ੍ਹਾਂ ਇਹਨਾਂ ਨੇ ਵੀ ਲਿਖਿਆ ਛੇਵੇਂ ਪੇ ਸਕੇਲ ਦੀ ਗੱਲ, ਚਾਹੇ ਉਹ 3704 ਅਧਿਆਪਕ ਹੋਣ ਚਾਹੇ 6635 ਵਾਲੇ 23 ਤੇ 5994, ਜੇਕਰ ਛੇਵਾਂ ਪੇ ਸਕੇਲ ਲਾਗੂ ਕਰਵਾਉਣਾ ਤਾਂ ਉਹਦੇ ਲਈ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਢਣਾ ਪੈਣਾ, ਤਾਂ ਹੀ ਤੁਹਾਨੂੰ ਜਿਹੜੇ ਤੁਹਾਡੇ ਜਿਹੜੇ ਹੱਕ ਹੈ ਉਹ ਮਿਲਣਗੇ, ਕਿਉਂਕਿ ਸਰਕਾਰ ਜਾਂ ਇਹ ਹੋ ਸਕਦਾ ਵੀ 27 ਤੱਕ ਵੇਟ ਕਰਨੀ ਪੈ ਸਕਦੀ ਹੈ, ਠੀਕ ਹੈ ਜੀ, ਅਤੇ ਨਹੀਂ ਫਿਰ ਸੰਘਰਸ਼ ਦੇ ਨਾਲ ਹੀ ਜਿਹੜਾ ਉਹ ਮੋਰਚਾ ਜਿੱਤਿਆ ਜਾ ਸਕਦਾ। ਸੋ ਸਾਰੇ ਯੂਨੀਅਨ ਦਾ ਸਾਥ ਦਿਓ, ਜਿੱਥੇ ਵੀ ਕਿਤੇ ਵੀ ਕੋਈ ਸੰਘਰਸ਼ ਕਰਨਾ ਪਿਆ ਤਾਂ ਉਹਦੇ 'ਚੋਂ ਵੱਧ ਚੜ੍ਹ ਕੇ ਹਿੱਸਾ ਦਿਓ, ਤਾਂ ਹੀ ਤੁਹਾਡੇ 'ਤੇ ਜਿਹੜਾ ਛੇਵਾਂ ਪੇ ਸਕੇਲ ਲਾਗੂ ਹੋ ਸਕਦਾ। ਅਤੇ ਨਹੀਂ ਸਰਕਾਰ ਆਪਣੀਆਂ ਮਨਮਾਨੀਆਂ ਪਹਿਲਾਂ ਵੀ ਕਰ ਰਹੀ ਸੀ, ਹੁਣ ਵੀ ਕਰ ਰਹੀ ਹੈ, ਤਾਂ ਉਹਦਾ ਨਤੀਜਾ ਆਪਾਂ ਨੂੰ ਭੁਗਤਣਾ ਪੈ ਰਿਹਾ। ਕਾਫੀ ਘਾਟਾ ਜਿਹੜਾ ਉਹਦਾ 15,000 17,000 ਰੁਪਏ ਦਾ ਘਾਟਾ ਉਹ ਜਿਹੜਾ ਝੱਲਣਾ ਪੈ ਰਿਹਾ। ਸੋ ਦੋਸਤੋ, ਇਸ ਲਈ ਇਕਜੁੱਟ ਹੋਣਾ ਪੈਣਾ। ਹਰ ਤਰ੍ਹਾਂ ਦੀ ਜਾਣਕਾਰੀ ਦੇ ਲਈ ਸਭ ਤੋਂ ਪਹਿਲਾਂ ਪਾਉਣ ਦੇ ਲਈ ਜੁੜੇ ਰਹੋ ਸਾਡੇ ਨਾਲ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿੱਥੇ ਤੁਹਾਡੀ ਕੋਈ ਰਾਏ ਵਿਚਾਰ ਹੁੰਦਾ ਤਾਂ ਉੱਥੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦੇ ਦਿਆ ਕਰੋ। ਧੰਨਵਾਦ।